ਤੁਹਾਡਾ ਧੰਨਵਾਦ।
ਯੂਥ ਆਗੂ ਹੈਗੇ ਕੁਛ, ਜਿਵੇਂ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਸਤੀਸ਼ ਗਰੋਵਰ, ਜਿਨ੍ਹਾਂ ਨੂੰ ਨਜ਼ਰਬੰਦ ਕੀਤੇ ਗਏ ਆ। ਸਾਡੇ ਜਿਹੜੇ ਹੈਗੇ ਆ ਸਵੇਰ ਤੋਂ ਮੇਰੇ ਘਰ ਵੀ ਜਿਹੜੇ ਹੈਗੇ ਆ ਪੁਲਿਸ ਪ੍ਰਸ਼ਾਸਨ ਉੱਤੇ ਪਹੁੰਚ ਕਰ ਰਿਹਾ। ਜਥੇਦਾਰ ਮੰਡ ਜੀ ਹੈਗੇ ਨੇ ਔਰ ਸੂਬਾ ਸਿੰਘ ਬਾਦਲ ਜੀ ਹੈਗੇ ਨੇ, ਸਾਡੇ ਜਿਹੜੇ ਯੂਥ ਟੀਮ ਦੇ ਬਲਰਾਜ ਸਿੰਘ ਹੈਗੇ ਨੇ ਔਰ ਉਹਨਾਂ ਦੇ ਨਾਲ ਜਿਹੜਾ ਹੈਗਾ ਬਿੱਕਾ ਰਮਾਣਾ ਹੈਗੇ ਤੇ ਹੋਰ ਕਈ ਜਿਹੜੇ ਹੈਗੇ ਆਗੂ। ਅੱਜ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਘਰਾਂ ਦੇ ਅੰਦਰ ਨਜ਼ਰਬੰਦ ਕੀਤਾ ਜਾ ਰਿਹਾ, ਰਸਤਿਆਂ ਦੇ ਵਿੱਚ ਅਰੈਸਟ ਪਾਈ ਜਾ ਰਹੀ ਹੈ। ਜਿਵੇਂ ਹੁਣ ਸਦਰ ਥਾਣਾ Faridkot ਵਿਖੇ ਸਾਡੇ ਆਗੂਆਂ ਨੂੰ ਲੈ ਕੇ ਆਏ ਆ ਔਰ ਪੁਲਿਸ ਦੀ ਧੱਕੇਸ਼ਾਹੀ, ਸਰਕਾਰ ਦੀ ਧੱਕੇਸ਼ਾਹੀ ਅੱਜ ਜੱਗ ਜ਼ਾਹਰ ਹੋਈ ਆ। ਵਿਕਰਮਜੀਤ ਮਜੀਠੀਏ ਦਾ ਇੰਨਾ ਖੌਫ, ਇੰਨਾ ਡਰ ਆ ਜਿਹੜਾ ਉਹ ਸਰਕਾਰ ਨੂੰ ਸਤਾ ਰਿਹਾ। ਪੰਜਾਬ ਸਰਕਾਰ ਦੀ ਜਿਹੜੀ ਇਹ ਧੱਕੇਸ਼ਾਹੀ ਆ, ਅਸੀਂ ਪਹਿਲਾਂ ਵੀ ਇਹ ਗੱਲਾਂ ਕਹਿੰਦੇ ਆ, ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਇਹ ਮੂੰਹਾਂ ਨਾਲ ਖੋਲਣੀਆਂ ਪੈਣੀਆਂ ਸਰਕਾਰ ਨੂੰ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਬਿਕਰਮ ਸਿੰਘ ਮਜੀਠੀਆ ਦੀ ਮੁਹਾਲੀ ਪੇਸ਼ੀ ਸੀ ਤੇ ਪੇਸ਼ੀ ਤੇ ਉਸ ਦੇ ਸਮਰਥਕ, ਖਾਸ ਕਰਕੇ ਅਕਾਲੀ ਆਗੂ Faridkot ਤੋਂ ਕਾਫਲਾ ਬਣਾ ਕੇ ਚੱਲੇ ਸੀ, ਜਿਨ੍ਹਾਂ ਨੂੰ ਰਸਤੇ ਦੇ ਵਿੱਚ ਹੀ ਪੁਲਿਸ ਨੇ ਰੋਕ ਲਿਆ ਤੇ Faridkot ਦੀ ਜੂਹ ਨਹੀਂ ਟੱਪਣ ਦਿੱਤਾ। ਉੱਥੇ ਉਹਨਾਂ ਨੇ ਕਲੇਰ ਚੌਂਕੀ ਕੋਲ ਚੰਦ ਬਾਜੇ ਦੇ ਕੋਲ ਨਾਕਾ ਲਾ ਕੇ ਉਹਨਾਂ ਨੂੰ ਰੋਕਿਆ ਤੇ ਫਿਰ ਇਹਨਾਂ ਦਰਜਨਾ ਅਕਾਲੀ ਆਗੂਆਂ ਨੂੰ ਇੱਕ ਬੱਸ ਦੇ ਵਿੱਚ ਭਰ ਕੇ ਥਾਣਾ ਸਦਰ ਦੇ ਵਿੱਚ ਲਿਆ ਕੇ ਹਿਰਾਸਤ ਦੇ ਵਿੱਚ ਰੱਖ ਲਿਆ। ਅਕਾਲੀ ਆਗੂ ਅਮਨ ਵੜਿੰਗ ਨੇ ਦੱਸਿਆ ਕਿ ਸਰਕਾਰ ਪੂਰੀ ਤਰ੍ਹਾਂ ਅਕਾਲੀ ਦਲ ਤੋਂ ਡਰੀ ਹੋਈ ਆ, ਘਬਰਾਈ ਹੋਈ ਆ, ਇਸ ਕਰਕੇ ਕੁਝ ਅਕਾਲੀ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਹਿਰਾਸਤ ਵਿੱਚ ਰੱਖਿਆ ਗਿਆ ਹੈ, ਜਦੋਂ ਕਿ ਕਈ ਹੋਰ ਆਗੂਆਂ ਨੂੰ ਘਰਾਂ ਦੇ ਵਿੱਚ ਹੀ ਸੁਬਾਹ ਤੋਂ ਨਜ਼ਰਬੰਦ ਕੀਤਾ ਹੋਇਆ ਹੈ। ਆਓ ਸੁਣਦੇ ਹਾਂ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ Faridkot ਦੇ ਅਕਾਲੀ ਆਗੂ।
ਇਹ ਤਾਂ ਜੀ ਪੰਜਾਬ ਸਰਕਾਰ ਨੂੰ ਡਰ ਆ ਇੱਕ। ਦੇਖੋ, ਸੱਤਾ ਦੇ ਵਿੱਚੋਂ ਬਾਹਰ ਹੋਇਆਂ ਅਕਾਲੀ ਦਲ ਨੂੰ ਤਕਰੀਬਨ 10 ਸਾਲ ਦਾ ਸਮਾਂ ਹੋ ਗਿਆ, ਪਰ ਜਦੋਂ ਵੀ ਤੁਸੀਂ ਦੇਖੋਗੇ ਕਿਸੇ ਵੀ ਪੋਲੀਟੀਕਲ ਸਟੇਜ ਦੇ ਉੱਤੋਂ ਤਾਂ ਹਮੇਸ਼ਾ ਹੀ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਹੀ ਨਾਮ ਲਿਆ ਜਾਂਦਾ। ਉਹਦੀ ਜਾਗਦੀ ਜਿਹੜੀ ਆ ਅੱਜ ਤਸਵੀਰ ਤੁਹਾਡੇ ਸਾਹਮਣੇ ਆਈ ਆ। ਅੱਜ ਬਿਕਰਮਜੀਤ ਮਜੀਠੀਆ ਜੀ ਦੀ ਜਿਹੜੀ ਹੈਗੀ ਆ ਅਦਾਲਤ ਦੇ ਵਿੱਚ ਪੇਸ਼ੀ ਸੀ ਔਰ ਉਸ ਪੇਸ਼ੀ ਦੇ ਦੌਰਾਨ ਪੰਜਾਬ ਦਾ ਜਿਹੜਾ ਯੂਥ ਆ ਔਰ ਪੰਜਾਬ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆ ਉਹ ਅੱਜ ਮੋਹਾਲੀ ਵਿਖੇ ਜਾ ਰਹੇ ਸੀ ਔਰ ਪੁਲਿਸ ਦੀ ਧੱਕੇਸ਼ਾਹੀ, ਸਰਕਾਰ ਦੀ ਧੱਕੇਸ਼ਾਹੀ ਅੱਜ ਜੱਗ ਜ਼ਾਹਰ ਹੋਈ ਆ। ਵਿਕਰਮਜੀਤ ਮਜੀਠੀਏ ਦਾ ਇੰਨਾ ਖੌਫ, ਇੰਨਾ ਡਰ ਆ ਜਿਹੜਾ ਉਹ ਸਰਕਾਰ ਨੂੰ ਸਤਾ ਰਿਹਾ। ਅੱਜ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਘਰਾਂ ਦੇ ਅੰਦਰ ਨਜ਼ਰਬੰਦ ਕੀਤਾ ਜਾ ਰਿਹਾ, ਰਸਤਿਆਂ ਦੇ ਵਿੱਚ ਅਰੈਸਟ ਪਾਈ ਜਾ ਰਹੀ ਹੈ। ਜਿਵੇਂ ਹੁਣ ਸਦਰ ਥਾਣਾ Faridkot ਵਿਖੇ ਸਾਡੇ ਆਗੂਆਂ ਨੂੰ ਲੈ ਕੇ ਆਏ ਆ, ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਜਥੇਦਾਰ ਮੰਡ ਜੀ ਹੈਗੇ ਨੇ ਔਰ ਸੂਬਾ ਸਿੰਘ ਬਾਦਲ ਜੀ ਹੈਗੇ ਨੇ, ਸਾਡੇ ਜਿਹੜੇ ਯੂਥ ਟੀਮ ਦੇ ਬਲਰਾਜ ਸਿੰਘ ਹੈਗੇ ਨੇ ਔਰ ਉਹਨਾਂ ਦੇ ਨਾਲ ਜਿਹੜਾ ਹੈਗਾ ਬਿੱਕਾ ਰਮਾਣਾ ਹੈਗੇ ਤੇ ਹੋਰ ਕਈ ਜਿਹੜੇ ਹੈਗੇ ਆਗੂ, ਉਹ ਪੁਲਿਸ ਨੇ ਜਿਹੜਾ ਹੈਗਾ ਰਸਤੇ ਦੇ ਵਿੱਚੋਂ ਅਰੈਸਟ ਕਰਕੇ ਹੁਣ ਸਦਰ ਥਾਣੇ ਲੈ ਕੇ ਆਂਦੇ ਆ। ਇਹ ਤੁਹਾਡੇ ਸਾਹਮਣੇ ਜੱਗ ਜ਼ਾਹਰ ਹੋ ਰਿਹਾ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਿੰਨਾ ਡਰ ਤੇ ਕਿੰਨਾ ਭੈ ਆ।
ਵੀ ਰੱਖੇ ਗਏ ਆ ਬੰਦੇ ਘਰਾਂ 'ਚ ਵੀ?
ਘਰਾਂ ਦੇ ਵਿੱਚ ਵੀ ਡਿਟੇਨ ਕੀਤੇ ਗਏ ਆ, ਜਿਵੇਂ ਸਾਡੇ ਯੂਥ ਆਗੂ ਹੈਗੇ ਕੁਛ, ਜਿਵੇਂ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਸਤੀਸ਼ ਗਰੋਵਰ, ਜਿਨ੍ਹਾਂ ਨੂੰ ਨਜ਼ਰਬੰਦ ਕੀਤੇ ਗਏ ਆ। ਸਾਡੇ ਜਿਹੜੇ ਹੈਗੇ ਆ ਸਵੇਰ ਤੋਂ ਮੇਰੇ ਘਰ ਵੀ ਜਿਹੜੇ ਹੈਗੇ ਆ ਪੁਲਿਸ ਪ੍ਰਸ਼ਾਸਨ ਉੱਤੇ ਪਹੁੰਚ ਕਰ ਰਿਹਾ ਔਰ ਜਿਹੜਾ ਹੈਗਾ ਪੁਲਿਸ ਨੇ ਰਸਤੇ ਦੇ ਵਿੱਚ ਜਾਂਦੇ ਜਿਹੜੇ ਆ ਉਹ ਸਾਡੇ ਆਗੂ ਆ ਜਿਹੜੇ, ਉਹਨਾਂ ਨੂੰ ਚੱਕ ਕੇ ਅੱਜ ਥਾਣੇ ਦੇ ਵਿੱਚ ਜਿਹੜਾ ਹੈਗਾ ਉਹ ਬੰਦ ਕੀਤਾ ਗਿਆ। ਇਹ ਜਿਹੜਾ ਸਰਕਾਰ ਦੀ ਧੱਕੇਸ਼ਾਹੀ ਆ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਨਤੀਜਾ ਜਿਹੜਾ ਪੰਜਾਬ ਸਰਕਾਰ ਨੂੰ ਬੜਾ ਭੈੜਾ ਭੁਗਤਣਾ ਪਊਗਾ।
ਕੋਈ ਗੱਲ ਹੋਈ ਪੁਲਿਸ ਅਧਿਕਾਰੀਆਂ ਨਾਲ, ਕਿਸ ਕੇਸ 'ਚ ਰੱਖਿਆ, ਕਿਉਂ ਰੱਖਿਆ?
ਬਿਲਕੁਲ ਵੀ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਗੱਲਬਾਤ ਨਹੀਂ, ਬਸ ਸਾਨੂੰ ਹੁਕਮ ਆਏ ਆ, ਹੁਕਮ ਆਏ ਆ। ਇਹਨਾਂ ਨੇ ਵੀ ਹੁਕਮ ਵਜਾਉਣਾ ਹੈ, ਸਰਕਾਰ ਦਾ ਜੋ ਹੁਕਮ ਹੈਗਾ ਉਸੇ ਦੇ ਸਿਰ ਦੇ ਉੱਪਰ ਹੀ ਜਿਹੜਾ ਹੈਗਾ ਇਹ ਸਾਰਾ ਕੁਝ ਚੱਲਣਾ ਹੈ। ਪਰ ਪੰਜਾਬ ਸਰਕਾਰ ਦੀ ਜਿਹੜੀ ਇਹ ਧੱਕੇਸ਼ਾਹੀ ਆ, ਅਸੀਂ ਪਹਿਲਾਂ ਵੀ ਇਹ ਗੱਲਾਂ ਕਹਿੰਦੇ ਆ, ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਇਹ ਮੂੰਹਾਂ ਨਾਲ ਖੋਲਣੀਆਂ ਪੈਣੀਆਂ ਸਰਕਾਰ ਨੂੰ। ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਪੰਜਾਬ ਦੇ ਉੱਪਰ ਜਿਹੜਾ ਹੈਗਾ ਉਹ ਕਾਬਜ਼ ਹੋਣਾ ਚਾਹੁੰਦਾ ਤੇ ਭਗਵੰਤ ਮਾਨ ਨੂੰ ਉਹ ਇੱਕ ਕਠਪੁਤਲੀ ਮੁੱਖ ਮੰਤਰੀ ਬਣ ਕੇ ਰਹਿ ਗਿਆ। ਉਹਨੂੰ ਸਿਰਫ ਜਿਵੇਂ ਕਠਪੁਤਲੀ ਨੂੰ ਨਚਾਉਣੇ ਆ, ਇਹ ਦਿੱਲੀ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਉੱਤੇ ਕਾਬਜ਼ ਹੋਣ ਲਈ ਉਹਨੂੰ ਨਚਾ ਰਹੀਆਂ। ਯੂਥ ਆਗੂ ਹੈਗੇ ਕੁਛ, ਜਿਵੇਂ ਜ਼ਿਲ੍ਹਾ